ਕੇ ਗੁਰੂ ਦੀ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੋਸਤੋ, ਅੱਜ ਉਸ ਸਥਾਨ ਤੇ ਖੜੇ ਆ ਜਿੱਥੇ ਗੁਰੂ ਸਾਹਿਬਾਂ ਨੇ ਜ਼ਫਰਨਾਮਾ ਲਿਖਿਆ ਸੀ ਤੇ ਜਿਹੜੇ ਜ਼ਾਲਮ ਰਾਜੇ ਦੀ ਆਖਰੀ ਸਾਹ ਰਹੇ, ਜਿਹੜੇ ਨੇ ਬਹੁਤ ਜ਼ਿਆਦਾ ਜ਼ੁਲਮ ਕੀਤਾ ਸੀ, ਔਰੰਗਜ਼ੇਬ ਬਾਦਸ਼ਾਹ ਇਸ ਜ਼ਫਰਨਾਮੇ ਨੂੰ ਪੜ੍ਹ ਕੇ ਜਿਹੜਾ ਕਾਲ ਸੁਧਾਰ ਕਰ ਗਿਆ ਸੀ। ਤੇ ਕੱਲ ਨੂੰ ਇਸੇ ਧਰਤੀ ਤੇ ਨੌਵੇਂ ਪਾਤਸ਼ਾਹ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਮਨਾ ਰਹੇ ਹਾਂ। ਮੈਂ ਤੁਹਾਡੇ ਰੂਬਰੂ ਕਰ ਰਿਹਾ ਜੀ ਸ਼ਖਸੀਅਤ ਸਾਡੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕਾਰਜਕਾਰੀ ਪ੍ਰਧਾਨ ਸਰਦਾਰ ਈਮਾਨ ਸਿੰਘ ਮਾਨ, ਸੁਪੁੱਤਰ ਸਰਦਾਰ ਸਿਮਰਜੀਤ ਸਿੰਘ ਮਾਨ। ਆਓ ਜੀ ਉਹਨਾਂ ਨੂੰ ਪੁੱਛਦੇ ਹਾਂ ਈਮਾਨ ਸਿੰਘ ਮਾਨ ਜੀ ਨੂੰ ਕਿ ਕੱਲ ਨੂੰ ਇੱਥੇ ਸਾਢੇ ਤਿੰਨ ਸੌ ਸਾਲਾ ਮਨਾਇਆ ਜਾ ਰਿਹਾ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਇੱਥੇ ਸੰਗਤ ਆਉਣੀ ਆ ਬਹੁਤ ਵੱਡੀ ਪੱਧਰ ਤੇ। ਭਾਈ ਸਾਹਿਬ ਜੀ, ਕਿਉਂ ਆਪਾਂ ਇੱਥੇ ਇਹੀ ਸਥਾਨ ਨੂੰ ਚੁਣਿਆ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਹਰਬਾਨੀ ਬਰਾੜ ਸਾਹਿਬ, ਬਰਾੜ ਟੀਵੀ ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਇਸ ਧਰਤੀ ਦੇ ਉੱਤੇ ਦਸਮ ਪਿਤਾ ਨੇ ਜ਼ਫਰਨਾਮਾ ਸਾਹਿਬ ਲਿਖੇ ਸੀਗੇ, ਜਿਸ ਨੂੰ ਸਮਝਣ ਵਾਸਤੇ ਆਪਾਂ ਨੂੰ ਆਪਣੀ ਗੁਰਿਆਈ ਗੁਰਸਿੱਖੀ ਦਾ ਜੜ੍ਹਾਂ ਤਾਈਂ ਜਾਣਕਾਰੀ ਹੋਣੀ ਚਾਹੀਦੀ ਆ। ਜੇ ਜੜ੍ਹਾਂ ਦੀ ਗੱਲ ਕਰੀਏ ਤਾਂ ਜਿੱਥੇ ਪੁਰਾਤਨ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ, ਉੱਥੇ ਸ਼ੇਖ ਬਾਬਾ ਫਰੀਦ ਜੀ ਦੀ ਹੈਗੀ, ਜਿਨ੍ਹਾਂ ਨੇ ਪੰਜਾਬੀ ਭਾਸ਼ਾ ਦੇ ਵਿੱਚ ਆਮ ਸਧਾਰਨ ਪੰਜਾਬੀ ਨੂੰ ਉਹ ਜਾਤ ਪਾਤ ਦੇ ਜੰਗਲ ਚੋਂ ਕੱਢ ਕੇ ਜਿਹੜਾ ਅਰਬੀ ਦੇ ਵਿੱਚ ਸਤਿਕਾਰਯੋਗ ਕੁਰਾਨ ਸ਼ਰੀਫ ਲਿਖੇ ਗਏ ਹੈਗੇ ਆ, ਉਹ ਨਵੀਂ ਭਾਸ਼ਾ ਸਿੱਖਣ ਦੇ ਥਾਂ ਤੇ ਸਧਾਰਨ ਪੰਜਾਬੀ ਦੇ ਵਿੱਚ ਰੱਬ ਰੱਬ ਨੂੰ, ਇੱਕ ਰੱਬ ਨੂੰ ਮਨੁੱਖਤਾ ਨਾਲ ਜੋੜਤਾ। ਅਸੀਂ ਜਿਹੜੇ ਬਾਹਮਣਵਾਦ ਮਨੂ ਸਮ੍ਰਿਤੀ ਅਧੀਨ ਜਿਹੜੀ ਚੱਲਦੀ ਸੀ ਉਹਦੀ ਜੰਜੀਰਾਂ ਤੋਂ ਕੱਢ ਤੇ ਤੇ ਇੱਕ ਪਾਸੇ ਜ਼ਬਰ ਅਧੀਨ ਜਿੱਥੇ ਤੁਹਾਨੂੰ ਕੋਈ ਧਰਮ ਨਵਾਂ ਸਿਖਾਇਆ ਜਾਂਦਾ ਸੀ ਉਸ ਤੋਂ ਕੱਢਤਾ। ਇਹ ਜਿਹੜੀ ਗੁਰਸਿੱਖੀ ਸੀਗੀ, ਅੱਗੇ ਭਗਤ ਕਬੀਰ ਜੀ, ਭਗਤ ਰਵਿਦਾਸ ਮਹਾਰਾਜ ਨੇ ਸਾਨੂੰ ਖਾਲਸ ਵਿਅਕਤੀ ਬਣਨ ਤੇ ਬੇਗਮਪੁਰਾ ਦਾ ਸ਼ਹਿਰ ਦੇ ਵਿੱਚ ਬਸਣ ਤੇ ਸਾਨੂੰ ਇੱਕ ਨਿਸ਼ਾਨਾ ਦੇਤਾ, ਜਿਸ ਸਮੇਂ ਦੇ ਵਿੱਚ ਗੁਰੂ ਨਾਨਕ ਸਾਹਿਬ ਸੀ, ਜਿਨ੍ਹਾਂ ਨੇ ਜਨੇਊ ਪੈਣ ਤੋਂ ਮਨਾ ਕਰਕੇ ਇੱਕ ਇਹੋ ਜਿਹੀ ਖਿਆਲਾਤ ਦੇ ਨਾਲ ਟੇਕ ਲਾਈ ਜਿਸ ਨੇ ਰੱਬ ਤੇ ਮਨੁੱਖ ਨੂੰ ਜੋੜਿਆ, ਜਿਹੜਾ ਉਹਨਾਂ ਦੇ ਜੀਵਨ ਦੇ ਵਿੱਚ ਨਾਮ ਸਿਮਰਨ ਦੀ ਉਹਨਾਂ ਨੇ ਦੇਣ ਸਾਨੂੰ ਬਖਸ਼ੀ, ਨਾਲ ਹੀ ਸੰਗਤੀ ਰੂਪ ਦੇ ਵਿੱਚ ਰਹਿਣ ਨੂੰ, ਗ੍ਰਹਿਸਥ ਜੀਵਨ ਦੇ ਵਿੱਚ ਬਸਣ ਨੂੰ, ਕਿਰਤ ਕਮਾਈ ਕਰਨ ਨੂੰ, ਔਰ ਜਿਹੜੇ ਲੰਗਰ ਦੀ ਸੰਸਥਾ ਹੈਗੀ ਆ ਉਹਨਾਂ ਨੇ ਤੋਰੀ, ਔਰ ਸਾਰੀਆਂ ਬਾਣੀਆਂ ਇਕੱਠੀਆਂ ਕਰਕੇ ਭਗਤਾਂ ਦੀਆਂ ਉਹਨਾਂ ਨੇ ਪੋਥੀਆਂ ਗਾਹਾਂ ਗੁਰੂ ਅੰਗਦ ਸਾਹਿਬ ਨੂੰ ਬਖਸ਼ੀਆਂ, ਜਿਹਦੇ ਵਿੱਚ ਸਾਨੂੰ ਗੁਰਮੁਖੀ ਦੀ ਲਿਪੀ, ਤਾਂ ਕਿ ਸਾਨੂੰ ਕੋਈ ਕਹਿ ਨਾ ਸਕੇ ਕਿ ਮਨੂ ਸਮ੍ਰਿਤੀ ਅਧੀਨ ਤੁਸੀਂ ਸੰਸਕ੍ਰਿਤ ਨਹੀਂ ਸਿੱਖ ਸਕਦੇ। ਵਿੱਦਿਆ ਦਾ ਦਾਨ, ਵਿਵੇਕ ਦਾਨ ਸਾਨੂੰ ਗੁਰੂ ਸਾਹਿਬ ਨੇ ਬਖਸ਼ਿਆ ਤੇ ਇੱਕ ਪੜ੍ਹੇ ਲਿਖੇ ਗੁਰਿਆਈ ਦਾ ਸਾਨੂੰ ਚੇਲਾ ਬਣਾਇਆ।
ਜੀ।
ਜਿੱਥੇ ਮਾਤਾ ਖੀਵੀ ਜੀ ਦਾ ਲੰਗਰ ਸੀਗਾ, ਇੱਕੋ ਬਾਟੇ ਚੋਂ ਜਦ ਹਰੇਕ ਨੂੰ ਪ੍ਰਸ਼ਾਦਾ ਮਿਲਦਾ ਹੈ ਤਾਂ ਫਿਰ ਜਾਤ ਪਾਤ ਸਾਰੀ ਭੰਗ ਤੇ ਟੁੱਟ ਜਾਂਦੀ ਹੈਗੀ ਹੈ। ਇਹਦਾ ਮਤਲਬ ਇਹ ਕਿ ਅਸੀਂ ਇੱਕੋ ਬਾਟੇ ਤੋਂ ਜਦ ਪ੍ਰਸ਼ਾਦਾ ਛਕਦੇ ਹਾਂ, ਜਿਹੜੇ ਸਾਡੇ ਉੱਤੇ ਵਹਿਮ ਚੜਾਏ ਹੋਏ ਸੀ ਕਿ ਬਰਤਨ ਵੱਖਰੇ ਵੱਖਰੇ ਕੌਮ ਵਾਸਤੇ ਔਰ ਖੂਹ ਵੀ ਵੱਖਰੇ ਰੱਖੇ ਜਾਂਦੇ ਸੀ, ਉਹ ਸਾਰਾ ਵਖਰੇਵਾਂ ਭੰਗ ਕਰਕੇ ਤੋੜਤਾ। ਗਾਹਾਂ ਗੁਰੂ ਅਮਰਦਾਸ ਸਾਹਿਬ ਨੇ ਜਿਹੜੀਆਂ ਬਾਈ ਮੰਜੀਆਂ ਸਾਨੂੰ ਬਖਸ਼ੀਆਂ, ਜਿਹਦੇ ਉੱਤੇ ਬੀਬੀਆਂ ਨੂੰ ਵੀ ਮੰਜੀਆਂ ਦੇ ਉੱਤੇ ਬੈਠ ਕੇ ਪ੍ਰਚਾਰ ਕਰਨ ਦਾ ਮੌਕਾ ਮਿਲਿਆ, ਪੀੜ੍ਹੀਆਂ ਵੀ ਵਸਾਈਆਂ, ਨਾਲ ਬੌਲੀ 'ਚ ਇਸ਼ਨਾਨ ਕਰਨ ਨੂੰ ਹੁਕਮ ਕੀਤਾ, ਜਿਹਦੇ ਵਿੱਚ ਜਦ ਇੱਕੋ ਪਾਣੀ 'ਚ ਪਿੰਡਾ ਜਾਂਦਾ, ਊਚ ਨੀਚ ਨਰ ਨਾਰੀ ਕੋਈ ਵੀ ਵਖਰੇਵਾਂ ਰਹਿਣ ਨਹੀਂ ਦਿੱਤਾ। ਤੇ ਗੁਰੂ ਰਾਮਦਾਸ ਮਹਾਰਾਜ ਨੇ ਜਾ ਕੇ ਸਾਨੂੰ ਅੰਮ੍ਰਿਤਸਰ ਸਾਹਿਬ ਦੇ ਸਰੋਵਰ ਦਿੱਤੇ, ਜਿਸ ਸਮੇਂ ਤੇ ਸਿੱਖੀ ਬਹੁਤ ਵੱਡੀ ਪ੍ਰਫੁੱਲਤ ਹੋ ਗਈ ਸੀਗੀ ਮਾਝੇ ਦੇ ਇਲਾਕੇ ਦੇ ਵਿੱਚ, ਥਾਂ ਥਾਂ ਗੁਰਗੱਦੀ ਦੀ ਮਹਿਕ ਜਾਂਦੀ ਸੀ ਤੇ ਜਿਹੜੇ ਲੋਕ ਸੀ ਇਸ ਸੰਸਥਾ ਨਾਲ ਜੁੜੇ ਹੋਏ ਉਹ ਮੁਗਲਾਂ ਨਾਲ ਅੱਖ ਨਾਲ ਅੱਖ ਮਿਲਾਉਣ ਲੱਗ ਪਏ। ਜਦ ਕਿ ਪੰਚਮ ਪਿਤਾ ਨੇ ਗੁਰਗੱਦੀ ਸੰਭਾਲੀ, ਉੱਥੇ ਸਾਨੂੰ ਹਰਮੰਦਰ ਸਾਹਿਬ ਦਿੱਤੇ, ਪਹਿਲਾ ਰੂਪ ਗੁਰੂ ਗ੍ਰੰਥ ਸਾਹਿਬ ਦਾ ਸਾਨੂੰ ਬੰਨ੍ਹ ਕੇ ਦਿੱਤਾ। ਉਸ ਸਮੇਂ ਲਾਹੌਰ ਦਾ ਦਰਬਾਰ ਵੀ ਕੰਬਣ ਲੱਗ ਪਿਆ ਸੀ ਕਿ ਕਿੱਥੇ ਅੱਖਾਂ ਨੀਵੀਆਂ ਪਾ ਕੇ ਸਾਨੂੰ ਸੰਗਤ ਮਿਲਦੀ ਸੀ, ਅਸੀਂ ਹਕੂਮਤ ਸੀਗੇ, ਇਹ ਸਾਡੇ ਦਾਸ ਸੀਗੇ, ਇਹ ਹੁਣ ਅੱਖ ਨਾਲ ਅੱਖ ਮਿਲਾਉਣ ਲੱਗ ਪਏ। ਤੇ ਉਹਨਾਂ ਨੇ ਕਿਹਾ ਇਹਨਾਂ ਦੀ ਜੜ੍ਹ ਵੱਢੋ, ਤੇ ਪੰਚਮ ਪਿਤਾ ਨੂੰ ਤਸੀਹਿਆਂ ਨਾਲ ਉਹਨਾਂ ਨੇ ਸ਼ਹੀਦ ਕੀਤਾ, ਜਿਸ ਦਾ ਨਤੀਜਾ ਇਹ ਸੀ ਕਿ ਛੇਵੇਂ ਪਾਤਸ਼ਾਹ ਨੇ ਮੀਰੀ ਪੀਰੀ ਦਾ ਹੁਕਮ ਕੀਤਾ, ਸਾਨੂੰ ਸੰਧ ਇਕੱਠੇ ਕਰਕੇ ਘੋੜੇ ਲੈ ਕੇ ਜੰਗ ਲੜਨ ਵਾਸਤੇ ਜਿਹੜਾ ਦੁਨਿਆਵੀ ਰੂਪ ਦੇ ਵਿੱਚ ਜ਼ਬਰ ਹੁੰਦਾ ਉਹਦਾ ਮੁਕਾਬਲਾ ਕਰਨ ਦਾ ਸਾਨੂੰ ਹੁਕਮ ਕਰਤਾ। ਜਿਵੇਂ ਪਹਿਲੇ ਨਾਨਕ ਨੇ ਬਾਬਰ ਤੂੰ ਹੈ ਜਾਬਰ ਆਖ ਕੇ ਇਹਨੂੰ ਸਿਆਣਿਆ ਸੀ, ਛੇਵੇਂ ਪਾਤਸ਼ਾਹ ਨੇ ਇਹਨੂੰ ਸੋਧਣ ਦਾ ਇੱਕ ਢੰਗ ਤੌਰ ਤਰੀਕਾ ਵੀ ਦੇਤਾ, ਕਿਉਂਕਿ ਇਕੱਲੇ ਨਾਮ ਸਿਮਰਨ ਨਾਲ ਬਸ ਨਹੀਂ ਸਕਦੇ। ਜੇ ਟੇਕ ਰੱਬ ਨੂੰ ਲਾਣੀ ਹੈ, ਤੁਹਾਨੂੰ ਥਾਂ ਵੀ ਚਾਹੀਦੀ ਹੈ, ਤੁਹਾਨੂੰ ਸਥਾਨ ਚਾਹੀਦੀ ਹੈ ਜਿੱਥੇ ਤੁਸੀਂ ਕਰ ਸਕੋ, ਤੇ ਉਹ ਸਥਾਨ ਦੇ ਉੱਤੇ ਜੇ ਜ਼ਬਰ ਹੋਏ ਤਾਂ ਤੁਹਾਨੂੰ ਉਹਦਾ ਮੁਕਾਬਲਾ ਕਰਨਾ ਪੈਂਦਾ। ਇਹ ਛੇਵੇਂ ਪਾਤਸ਼ਾਹ ਦੀ ਸੋਚ ਨੇ, ਜੰਗਾਂ ਨੇ ਦਿੱਲੀ ਤੱਕ ਦੇ ਤਖਤ ਹਿਲਾਤੇ, ਜਿੱਥੇ ਜਾ ਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਗਵਾਲੀਅਰ ਦੇ ਵਿੱਚ ਉਹਨਾਂ ਨੂੰ ਰੱਖਿਆ। ਜਦ ਨਿਕਲੇ ਉਹਨਾਂ ਨੇ ਚੋਲਾ ਪਾ ਕੇ ਨਾਲ ਹਿੰਦੂ ਰਾਜੇ ਵੀ ਆਪ ਕੱਢੇ ਤੇ ਮੁੜ ਕੇ ਆ ਕੇ ਸ੍ਰੀ ਹਰਗੋਬਿੰਦਪੁਰ ਸਾਹਿਬ ਜਾ ਕੇ ਵਸ ਗਏ, ਜਿੱਥੇ ਵਸਦਿਆਂ ਫੇਰ ਮੁਗਲਾਂ ਨੇ ਹਮਲੇ ਕੀਤੇ, ਉੱਥੇ ਜੰਗਾਂ ਲੜੀਆਂ, ਮੁੜ ਕੇ ਫੇਰ ਕਰਤਾਰਪੁਰ ਸਾਹਿਬ ਆ ਕੇ ਵਸੇ, ਜਿੱਥੇ ਫੇਰ ਹਮਲਿਆਂ ਦੇ ਉੱਤੇ ਨੌਜਵਾਨ ਸਾਡੇ ਬਾਬਾ ਤੇਗਮਲ ਸਾਹਿਬ ਨੇ ਜੰਗ ਦੇ ਵਿੱਚ ਆਪਣੇ ਪਿਤਾ ਤੋਂ ਇੱਕ ਨਾਮ ਕਮਾਇਆ ਤੇਗ ਬਹਾਦਰ ਦਾ। ਸੋ ਗੁਰੂ ਤੇਗ ਬਹਾਦਰ ਸਾਹਿਬ ਜਦ ਆਪਣੇ ਕਾਰਜਕਾਰੀ ਤੇ ਨਿਕਲੇ। ਗੁਰੂ ਸਾਹਿਬ ਹਰਗੋਬਿੰਦ ਪਾਤਸ਼ਾਹ ਕੀਰਤਪੁਰ ਸਾਹਿਬ ਚਲੇ ਗਏ ਤੇ ਗੁਰੂ ਸਾਹਿਬ ਗਾਹਾਂ ਪਟਨਾ ਸਾਹਿਬ। ਫਿਰ ਉਹਨਾਂ ਨੇ ਉਦਾਸੀਆਂ ਸਾਰੇ ਅਸਾਮ ਦੀਆਂ, ਮੁੜ ਕੇ ਫਿਰ ਢਾਕਾ ਬੰਗਲਾਦੇਸ਼ ਦੀਆਂ ਕੀਤੀਆਂ। ਪਟਨਾ ਸਾਹਿਬ ਤੋਂ ਪਰਿਵਾਰ ਲੈ ਕੇ ਉਹ ਆ ਕੇ ਬਾਬੇ ਬਕਾਲੇ ਵਸ ਗਏ। ਉਹਨੇ ਸਮੇਂ ਦੇ ਵਿੱਚ ਜਿੱਥੇ ਗੁਰਗੱਦੀ ਬਾਬਾ ਰਾਮ ਰਾਏ ਸਾਹਿਬ ਨੂੰ ਜਾਣੀ ਸੀਗੀ, ਜੋ ਦਿੱਲੀ ਜਾ ਕੇ ਸਾਡੀ ਗੁਰਬਾਣੀ ਦੇ ਵਿੱਚ ਮਿੱਟੀ ਮੁਸਲਮਾਨ ਦੀ ਥਾਂ ਉਹਨਾਂ ਨੇ ਕਹਿਤਾ ਮਿੱਟੀ ਬੇਈਮਾਨ ਦੀ, ਕਿ ਅਸੀਂ ਦਿੱਲੀ ਦੇ ਤਖਤ ਦੇ ਸਾਹਮਣੇ ਝੁਕ ਜਾਈਏ, ਪਰ ਇਹ ਗੁਰੂ ਸਾਹਿਬ ਨੂੰ ਸਵੀਕਾਰ ਨਹੀਂ ਸੀ। ਉਹਨਾਂ ਨੇ ਫਿਰ ਹਰਰਾਏ ਸਾਹਿਬ ਨੂੰ ਗੁਰਗੱਦੀ ਦਿੱਤੀ। ਮੁੜ ਕੇ ਫਿਰ ਸਾਡੇ ਸਤਿਕਾਰਯੋਗ ਅੱਠਵੇਂ ਪਾਤਸ਼ਾਹ ਦਿੱਲੀ ਦੇ ਵਿੱਚ ਛੋਟੀ ਉਮਰ ਦੇ ਉੱਤੇ ਹਰਕ੍ਰਿਸ਼ਨ ਸਾਹਿਬ ਉਹ ਜੋਤੀ ਜੋਤ ਹੋ ਗਏ। ਉਹਨਾਂ ਨੇ ਬਾਬਾ ਬਕਾਲਾ ਖਾਇਆ ਤੇ ਜਿਹੜੇ ਸਾਡੇ ਬਾਬਾ ਤਿਆਗਮਲ ਸੀ, ਗੁਰੂ ਤੇਗ ਬਹਾਦਰ ਸਾਹਿਬ ਦੇ ਰੂਪ ਦੇ ਵਿੱਚ ਸਾਨੂੰ ਗੁਰੂ ਲਾਧੇ ਰੇ ਦੇ ਨਾਲ ਸਾਨੂੰ ਮੱਖਣ ਸ਼ਾਹ ਲੁਬਾਣਾ ਨੇ ਲੱਭ ਕੇ ਦਿੱਤੇ। ਗੁਰੂ ਸਾਹਿਬ ਦੀਆਂ ਉਦਾਸੀਆਂ ਪਹਿਲੇ ਨਾਨਕ ਵਾਂਗੂ ਸਾਰੇ ਕਿਤੇ, ਸਾਰੇ ਮਾਲਵੇ 'ਚ ਖਾਸ ਕਰਕੇ ਹੋਈ ਹੈ। ਗੁਰਸਿੱਖੀ ਇੰਨੀ ਪ੍ਰਫੁੱਲਤ ਉਹਨਾਂ ਨੇ ਕੀਤੀ ਕਿ ਉਹ ਇੱਕ ਸੰਸਥਾ ਬਣ ਗਏ ਸੀਗੇ ਜਿਹਦੇ ਕੋਲ ਹਰੇਕ ਆਉਂਦਾ ਸੀ, ਜਿਹਦੇ ਉੱਤੇ ਜ਼ਬਰ ਜ਼ੁਲਮ ਹੋਇਆ ਹੈ। ਤੇ ਉਹ ਕਸ਼ਮੀਰ ਦੇ ਪੰਡਤਾਂ ਦੇ ਜਦ ਜੁਰਮ ਹੋਇਆ, ਔਰੰਗਜ਼ੇਬ ਦਾ ਰਾਜ ਸੀਗਾ, ਇਫਤਖਾਰ ਖਾਨ ਜਿਹੜਾ ਉੱਥੇ ਦਾ ਸੂਬੇਦਾਰ ਸੀ, ਉਹ ਜ਼ਬਰ ਅਧੀਨ ਇਹਨਾਂ ਦਾ ਧਰਮ ਤਬਦੀਲ ਕਰਦਾ ਸੀ, ਇਹਨਾਂ ਨੂੰ ਇਸਲਾਮ ਕਬੂਲ ਕਰਨ ਤੇ ਮਜਬੂਰ ਕਰਦਾ ਸੀ। ਜਜ਼ੀਆ ਲੱਗਿਆ ਸੀ, ਜ਼ਮੀਨਾਂ ਇਹਨਾਂ ਦੀਆਂ ਲੈ ਲੈਂਦਾ ਸੀਗਾ ਤੇ ਜ਼ਬਰ ਦੇ ਅਧੀਨ ਇਹਨਾਂ ਨੂੰ ਧਰਮ ਤਬਦੀਲ ਕਰਦਾ ਸੀ। ਤੇ ਗੁਰੂ ਸਾਹਿਬ ਨੂੰ ਇਸ ਗੱਲ ਦਾ ਜਦ ਦੱਸਿਆ ਗਿਆ, ਉੱਥੇ ਉਹਨਾਂ ਦੇ ਹੋਣਹਾਰ ਸਪੁੱਤ ਬਾਬਾ ਗੋਬਿੰਦ ਰਾਏ ਨੇ ਕਿਹਾ ਕਿ ਆਪਾਂ ਨੂੰ ਇਹਦੇ ਕਰਨਾ ਚਾਹੀਦਾ ਹੈ। ਔਰ ਗੁਰੂ ਸਾਹਿਬ ਨੇ ਸੁਣਦਿਆਂ ਕਿਹਾ ਕਿ ਬਹੁਤ ਵੱਡੀ ਕੁਰਬਾਨੀ ਦੇਣੀ ਪੈਣੀ ਹੈ। ਗੁਰੂ ਸਾਹਿਬ ਫਿਰ ਉੱਠ ਕੇ ਉਹ ਕਸ਼ਮੀਰੀ ਪੰਡਤਾਂ ਦੇ ਪੱਖ 'ਚ ਅੱਗੇ ਉਹਨਾਂ ਨੂੰ ਥਾਂ ਥਾਂ ਗ੍ਰਿਫਤਾਰ ਕੀਤਾ ਔਰ ਅਖੀਰ 'ਚ ਔਰੰਗਜ਼ੇਬ ਹਦਾਇਤ ਅਧੀਨ ਉਹਨਾਂ ਦੇ ਉੱਤੇ ਇੱਕ ਕਾਜ਼ੀਆਂ ਨੇ ਬੈਠ ਕੇ ਫੈਸਲਾ ਕੀਤਾ ਕਿ ਜਾਂ ਤਾਂ ਧਰਮ ਤਬਦੀਲ ਕਰ ਦਿਓ, ਗੁਰੂ ਸਾਹਿਬ ਨਹੀਂ ਦੇ ਚਮਤਕਾਰ ਦਿਖਾ ਦਿਓ, ਉਹ ਵੀ ਨਹੀਂ ਕਬੂਲ ਸੀ। ਸੌਰੀ, ਮਾਫ ਕਰਨਾ, ਬਾਬਾ ਹਾਂ, ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਅੱਗੇ ਜਾ ਕੇ ਫਿਰ ਉਹਨਾਂ ਦੇ ਨਾਲ ਤਿੰਨ ਸ਼ਹੀਦ ਹੋਏ, ਉਹਨਾਂ ਦਾ ਸੀਸ ਵੱਢਿਆ ਗਿਆ।
ਗੁਰੂ ਤੇਗ ਬਹਾਦਰ ਪਾਤਸ਼ਾਹ ਜੀ।
ਉਹੀ ਸੀਸ ਭਾਈ ਜੀਵਨ ਸਿੰਘ ਹੋਣਾ ਨੇ ਜਾ ਕੇ ਦਸਮ ਪਿਤਾ ਨੂੰ ਬਖਸ਼ਿਆ, ਜਿਨ੍ਹਾਂ ਨੇ ਉਹ ਧਰਮ ਯੁੱਧ ਜਿਹੜੇ ਛੇਵੇਂ ਪਾਤਸ਼ਾਹ ਉਹਨਾਂ ਦੇ ਦਾਦਾ ਜੀ ਨੇ ਤੋਰਿਆ ਸੀ, ਜੋ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਖਿਤਾਬ ਕਮਾਇਆ ਸੀਗਾ ਤੇਗ ਬਹਾਦਰ ਦਾ, ਉਹਦੇ ਨਾਲ ਉਹ ਵਿਰੋਧ ਕਰਨ ਲੱਗ ਪਏ ਜਿੱਥੇ ਅਨਿਆਏ ਸੀਗਾ। ਧਰਮ ਅਧੀਨ ਜੰਗਾਂ ਲੜੀਆਂ ਔਰ ਉਹਦੇ ਵਿੱਚੋਂ ਉਹਨਾਂ ਨੇ ਪਹਾੜੀ ਰਾਜਿਆਂ ਨੂੰ ਹਰਾਇਆ, ਜਿਨ੍ਹਾਂ ਨੇ ਉਹਨਾਂ ਦੀ ਮਦਦ ਨਾਲ ਫਿਰ ਜੰਮੂ ਕਸ਼ਮੀਰ ਦੇ ਜਿਹੜਾ ਉੱਥੇ ਸੂਬੇਦਾਰ ਸੀ, ਜਜ਼ੀਆ ਮੰਗਦਾ ਸੀ, ਉਹਨੂੰ ਹਰਾਇਆ। ਮੁੜ ਕੇ ਉਹ ਕਹਿੰਦੇ ਅਸੀਂ ਤੁਹਾਡੇ ਨਾਲ ਚੱਲਾਂਗੇ ਗੁਰੂ ਗੋਬਿੰਦ ਸਿੰਘ ਮਹਾਰਾਜ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਆਓ ਲੰਗਰ ਤੁਸੀਂ ਆਓ ਛਕੋ। ਕਹਿੰਦੇ ਅਸੀਂ ਇਹਨਾਂ ਛੋਟੀ ਜਾਤੀਆਂ ਨਾਲ ਨਹੀਂ ਬੈਠਣਾ ਹੈਗਾ, ਅਸੀਂ ਰਾਜਪੂਤ ਹਾਂ।
ਉਹ ਮੁੜ ਕੇ ਫਿਰ ਸੂਬੇ ਸਰਹੰਦ ਨਾਲ ਹੋ ਗਏ। ਜਿਹੜਾ ਹਮਲਾ ਅਨੰਦਪੁਰ ਸਾਹਿਬ ਤੇ ਹੋਇਆ, ਉਹਦੇ ਵਿੱਚ ਔਰੰਗਜ਼ੇਬ ਨੇ ਸਹੁੰ ਚੱਕ ਕੇ ਕੁਰਾਨ ਦੇ ਉੱਤੇ ਕਿਹਾ ਕਿ ਤੁਸੀਂ ਜੇ ਨਿਕਲ ਜਾਓਗੇ, ਤੁਹਾਡੀਆਂ ਫੌਜਾਂ ਤੇ ਪਰਿਵਾਰ ਨੂੰ ਕੁਝ ਨਹੀਂ ਕਿਹਾ ਜਾਊਗਾ। ਜਦ ਨਿਕਲੇ ਤਾਂ ਉਹਨਾਂ ਦੇ ਉੱਤੇ ਹਮਲੇ ਕਰਤੇ ਤੇ ਉਹਦੇ ਵਿੱਚ ਫਿਰ ਪਰਿਵਾਰ ਵਿਛੋੜਾ ਹੋਇਆ। ਦੋ ਸਾਡੇ ਸਾਹਿਬਜ਼ਾਦੇ ਚਮਕੌਰ ਸਾਹਿਬ 'ਚ, ਦੋ ਫਤਿਹਗੜ੍ਹ ਸਾਹਿਬ 'ਚ, ਮਾਤਾ ਜੀ ਫਤਿਹਗੜ੍ਹ ਸਾਹਿਬ 'ਚ, ਸਭ ਸਰਬੰਸਦਾਨ ਗੁਰੂ ਸਾਹਿਬ ਨੇ ਕਰਕੇ ਮਾਛੀਵਾੜੇ ਦੇ ਜੰਗਲ 'ਚੋਂ ਇਸ ਸਥਾਨ ਦੇ ਉੱਤੇ ਉਹਨਾਂ ਨੇ ਫਿਰ ਆ ਕੇ ਜ਼ਫਰਨਾਮਾ ਲਿਖਿਆ। ਹੁਣ ਜ਼ਫਰਨਾਮਾ ਦੀਨਾ ਸਾਹਿਬ, ਉਹਨਾਂ ਨੇ ਜ਼ਫਰਨਾਮੇ ਦੇ ਵਿੱਚ ਕੀ ਕਿਹਾ?
ਦੀਨਾ ਸਾਹਿਬ ਜੀ, ਹਾਂਜੀ।
ਉਹਨਾਂ ਨੇ ਕਿਹਾ ਕਿ ਜਿੱਤ ਮੇਰੀ ਹੈ। ਹੁਣ ਜਿੱਤ ਕਿਸ ਗੱਲ ਦੀ? ਜਿੱਤ ਇਸ ਗੱਲ ਦੀ ਕਿ ਉਹਨਾਂ ਨੇ ਧਰਮ ਅਧੀਨ ਆਪਣੀ ਕਾਰਜਕਾਰੀ ਨਿਭਾਈ ਔਰ ਔਰੰਗਜ਼ੇਬ ਨੇ ਧਰਮ ਨੂੰ ਭੰਗ ਕਰਕੇ ਉਹਨਾਂ ਦੇ ਉੱਤੇ ਹਮਲਾ ਕੀਤਾ। ਉਹ ਹਾਰਿਆ, ਉਹਦੀ ਜ਼ਬਾਨ ਦਾ ਕੋਈ ਮਤਲਬ ਨਹੀਂ, ਉਹਦਾ ਰਿਸ਼ਤਾ ਨਾਤਾ ਰੱਬ ਨਾਲ ਕੋਈ ਮਤਲਬ ਨਹੀਂ ਰੱਖਦਾ। ਗੁਰੂ ਸਾਹਿਬ ਰੱਬ ਅਧੀਨ ਆਪਣਾ ਕਾਰਜਕਾਰੀ ਕਰਕੇ ਸਭ ਕੁਝ ਗਵਾ ਕੇ ਇਸ ਕਰਕੇ ਜਿੱਤੇ ਕਿਉਂਕਿ ਉਹ ਰੱਬ ਨਾਲ, ਧਰਮ ਨਾਲ ਸਹੀ ਨਿਕਲੇ। ਸੋ ਸਾਧ ਸੰਗਤ ਜੀ, ਜਦ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਆਪਾਂ ਚੇਤੇ ਕਰਦੇ ਹਾਂ, ਅਸੀਂ ਉਹੀ ਔਰੰਗਜ਼ੇਬ ਨੂੰ ਹਾਰ ਦਿਖਾਣਾ ਚਾਹੁੰਦੇ ਹਾਂ ਕਿ ਤੂੰ ਹਰਿਆ, ਜੋ ਉਹਨਾਂ ਦੇ ਸੁਪੁੱਤਰ ਨੇ ਇਸ ਸਥਾਨ ਦੇ ਉੱਤੇ ਜ਼ਫਰਨਾਮਾ ਲਿਖਿਆ, ਜਿਸ ਕਰਕੇ ਅੱਜ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਇਸ ਧਰਤੀ ਤੇ ਯਾਦ ਕਰਨਾ ਚਾਹੁੰਦੇ ਹਾਂ, ਕਿਉਂਕਿ ਉਹਨਾਂ ਦੀ ਸ਼ਹਾਦਤ ਬਿਲਕੁਲ ਸਹੀ ਮੁੱਦੇ ਤੇ ਸੀਗੀ, ਸਹੀ ਸੋਚ ਨਾਲ ਸੀ ਕਿ ਕਿਸੇ ਦਾ ਧਰਮ ਜ਼ਬਰ ਅਧੀਨ ਤਬਦੀਲ ਨਹੀਂ ਕਰਨਾ।
ਜੀ।
ਅਫਸੋਸ ਨਾਲ
ਮਾਨ ਸਾਹਿਬ ਜੀ, ਤੁਸੀਂ ਕੱਲ ਨੂੰ
ਜਿੱਥੇ ਅੰਗ ਗਿਆਰਾਂ ਸੌ ਛੱਤੀ ਤੇ ਲਿਖਿਆ ਨਾ ਹਮ ਹਿੰਦੂ ਨਾ ਮੁਸਲਮਾਨ ਸਾਹਿਬ ਦੇ ਵਿੱਚ ਇਹ ਸੰਵਿਧਾਨ ਧਾਰਾ ਪੱਚੀ ਚ ਸਿੱਖਾਂ ਨੂੰ ਹਿੰਦੂ ਕਹਿੰਦਾ ਹੈਗਾ, ਔਰ ਇਸ ਦੇਸ਼ ਦੇ ਵਿੱਚ ਹਿੰਦੂਤਵਾ ਦੀ ਰਖਵਾਲੇ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਜਾਣਿਆ ਜਾਂਦਾ ਹੈ। ਪਰ ਅਸੀਂ ਸਮਝਦੇ ਹਾਂ ਕਿ ਗੁਰੂ ਸਾਹਿਬ ਨੇ ਹੱਕਾਂ ਤੇ ਜ਼ੁਲਮ ਦੇ ਬਰਖਲਾਫ ਆਪਣੀ ਕੁਰਬਾਨੀ ਦਿੱਤੀ ਹੈ। ਉਦੋਂ ਜੇ ਹਿੰਦੂ ਮੁਸਲਮਾਨਾਂ ਦੇ ਉੱਤੇ ਤਸੀਹੇ ਤਸ਼ੱਦਦ ਕਰਦੇ ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਮੁਸਲਮਾਨਾਂ ਦਾ ਪੱਖ ਵੀ ਰੱਖਣਾ ਸੀ, ਕਿਉਂਕਿ ਨਾ ਅਸੀਂ ਹਿੰਦੂ ਹਾਂ ਨਾ ਅਸੀਂ ਮੁਸਲਮਾਨ ਹਾਂ।
ਜੀ ਨਾ ਅਸੀਂ ਮੁਸਲਮਾਨ।
ਤੇ ਗੁਰੂ ਸਾਹਿਬ ਨੇ ਜਿਹੜਾ ਪੱਖ ਰੱਖਿਆ ਹੈਗਾ ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਉਰੇ ਸਪਸ਼ਟ ਰੂਪ 'ਚ ਕਹਿੰਦੀ ਹੈ ਕਿ ਇਹ ਦੇਸ਼ ਉੱਨੀ ਸੌ ਚੁਰਾਸੀ 'ਚ ਸਾਡਾ ਕਤਲੇਆਮ ਕਰਕੇ ਗਿਆ, ਸਾਡੇ ਤੋਸ਼ੇਖਾਨੇ ਲੁੱਟ ਕੇ ਗਿਆ, ਸਾਡੀ ਮੈਮੋਰਸਾਈਡ ਕੀਤੀ ਹੈ ਜਦ ਇਹਨਾਂ ਨੇ ਸਾਡੀ ਸਿੱਖ ਰੈਫਰੈਂਸ ਲਾਇਬ੍ਰੇਰੀ ਚੱਕ ਕੇ ਲੈ ਗਏ, ਉਹ ਦਿੱਲੀ ਦੇ ਵਿੱਚ ਕਤਲੇਆਮ ਕੀਤਾ ਹੈ ਜਦ ਇਹਨਾਂ ਦੀਆਂ ਫੌਜਾਂ ਬੈਰਕਾਂ 'ਚ ਬੈਠੀਆਂ, ਪੂਰਾ ਹਫਤਾ ਜਦ ਸਿੱਖਾਂ ਦਾ ਬੁੱਚੜਬਾਜੀ ਹੋ ਰਹੀ ਸੀ, ਜੈਨੋਸਾਈਡ ਹੋ ਰਹੀ ਸੀਗੀ, ਆਪਰੇਸ਼ਨ ਸੰਦੂਰ 'ਚ ਇਹਨਾਂ ਨੇ ਬਾਈ ਹਿੰਦੂਆਂ ਦੇ ਮਗਰ ਪਾਕਿਸਤਾਨ ਨਾਲ ਗੋਲਾਬਾਜੀ ਕਰਤੀ, ਪਰ ਉਹ ਦਿਨਾਂ ਦੇ ਵਿੱਚ army, navy, air force, I T B P, C R P F, B S F ਸਾਰੇ ਆਪਣੇ ਬੈਰਕਾਂ 'ਚ ਬੈਠੇ ਸੀ।
ਜੀ।
ਉਸ ਤੋਂ ਉਪਰੰਤ ਪੰਜਾਬ ਦੇ ਵਿੱਚ ਸਿੱਖਾਂ ਦਾ ਸ਼ਿਕਾਰ ਖੇਡਿਆ ਗਿਆ ਹੈਗਾ, ਜਿਸ ਦਾ ਜਸਵੰਤ ਸਿੰਘ ਖਾਲੜਾ ਸਾਹਿਬ ਨੇ ਸਬੂਤ ਦਿੱਤਾ ਹੈਗਾ। ਪੱਚੀ ਹਜ਼ਾਰ ਲਾਸ਼ਾਂ ਜਿਹੜੀਆਂ ਕ੍ਰਮੇਸ਼ਨ ਗਰਾਊਂਡਸ ਦੇ ਵਿੱਚ ਫੂਕੀਆਂ ਗਈਆਂ ਹੈਗੀਆਂ, ਉਹਦਾ ਕੋਈ ਵੇਰਵਾ ਇਹ ਦੇਸ਼ ਨਹੀਂ ਦੇ ਰਿਹਾ। ਤੇ ਹੁਣ ਬਾਹਰ ਬੈਠੇ ਸਿੱਖਾਂ ਦਾ ਸ਼ਿਕਾਰ ਮੋਦੀ ਤੇ ਉਹਦੀ ਸਰਕਾਰ ਖੇਡ ਰਹੀ ਹੈ, ਰੌ ਖੇਡ ਰਹੀ ਹੈ। ਜਿੱਥੇ ਆਪਾਂ ਹਰਦੀਪ ਸਿੰਘ ਨਿੱਜਰ ਜੀ ਨੂੰ ਚੇਤੇ ਕਰਦੇ ਹਾਂ, ਖੰਡਾ ਸਾਹਿਬ ਨੂੰ ਕਰਦੇ ਹਾਂ, ਗੁਰਪਤਵੰਤ ਸਿੰਘ ਪੰਨੂ ਦੇ ਉੱਤੇ ਅਟੈਂਪਟਡ ਮਰਡਰ ਦਾ ਕੇਸ ਚੱਲ ਰਿਹਾ ਹੈਗਾ, ਉੱਥੇ ਅਸੀਂ ਕਹਿੰਦੇ ਹਾਂ ਕਿ ਜਿਹੜਾ ਜ਼ਬਰ ਅੱਜ ਸਟੇਟ ਕਰ ਰਿਹਾ ਸਿੱਖਾਂ ਦੇ ਬਰਖਲਾਫ ਕਰ ਰਿਹਾ ਤੇ ਸਾਡਾ ਧਰਮ ਤਬਦੀਲ ਕਰ ਰਿਹਾ, ਤੇ ਅਸੀਂ ਉਹ ਮੁੱਖ ਧਾਰਾ ਦੇ ਸੰਗਤ ਦੇ ਵਿੱਚ ਆਪ ਜੀ ਨੂੰ ਬੇਨਤੀ ਕਰਦੇ ਹਾਂ, ਉਹਦੇ ਮੁਕਾਬਲੇ ਦਾ ਆਪਾਂ ਉਰੇ ਇਕੱਠ ਕਰੀਏ ਤਾਂ ਕਿ ਲੋਕਾਂ ਨੂੰ ਸਮਝ ਆ ਜਾਏ ਕਿ ਗੁਰਸਿੱਖੀ ਤੇ ਸੋਚ ਕੀ ਹੈ ਤੇ ਮੂੰਹ ਤੇ ਗੱਲ ਚੜ੍ਹਾ ਕੇ ਉਹਨੂੰ ਵਾਅਦਾ ਕਰਨਾ ਉਹ ਕੀ ਰੂਪ ਦਿਖਦਾ ਹੈਗਾ।
ਜੀ।
ਸੋ ਇਸ ਕਰਕੇ ਅੱਜ ਕੱਲ੍ਹ ਵਾਸਤੇ ਤੁਹਾਨੂੰ ਉਰੇ ਸੱਦਾ ਦੇ ਰਹੇ ਹਾਂ।
ਜੀ ਭਾਈ ਸਾਹਿਬ ਜੀ, ਬਹੁਤ ਸੰਗਤਾਂ ਜੁੜੀਆਂ ਹੋਈਆਂ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਕੱਲ੍ਹ ਦੇ ਵਾਸਤੇ ਤੁਹਾਨੂੰ ਬੇਨਤੀ ਕੀਤੀ ਹੈ ਜੀ। ਪੂਰਾ ਪ੍ਰੋਪਰ ਇਤਿਹਾਸ ਦਸਾਂ ਪਾਤਸ਼ਾਹੀਆਂ ਦਾ ਮਾਨ ਸਾਹਿਬ ਜੀ ਨੇ ਦੱਸਿਆ, ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ ਠੀਕ ਦਸ ਵਜੇ ਪੜਤੀ ਆ। ਮੈਂ ਦਿਖਾਉਣਾ ਭਾਜੀ ਕਿੰਨਿਆਂ ਨੇ ਵੀਡੀਓ ਦੇਖ ਲਈ, ਤਿੰਨ ਸੌ ਤੋਂ ਵੱਧ ਜੁੜ ਗਏ ਸੀਗੇ ਜੀ।
ਬੱਲੇ, ਇਹ ਬਰਾੜ ਸਾਹਿਬ ਤੁਹਾਡੀ ਕਮਾਈ ਹੈ ਜੀ।
ਜੀ ਮਹਾਰਾਜ ਨੇ ਕਿਰਪਾ ਕੀਤੀ ਆ ਜੀ।